ਹਾਂਜੀ, ਸਵਾਗਤ ਹੈ ਸਾਡੇ ਪਹਿਲੇ ਵਲੌਗ ਦੇ ਵਿੱਚ ਤੇ ਮੈਂ ਤੇ ਅੱਜ ਪ੍ਰਦੀਪ ਚੱਲੇ ਆ। ਕਿੱਥੇ ਚੱਲੇ ਆ?
ਖੇਤ ਚੱਲੇ, ਆ ਜਾਓ ਫਿਰ ਮਿੱਤਰੋ।
ਚਲੋ ਜੀ। ਕੋਈ ਟਾਈਮ ਹੁੰਦਾ ਸੀ ਹਨਾ, ਮੈਂ ਤੇ ਸਾਰੀ ਫੈਮਿਲੀ ਨਾ ਅਸੀਂ ਇੱਥੇ ਆਉਂਦੇ ਹੁੰਦੇ ਸੀ ਖੇਤ।
ਸਹੀ ਆ।
ਉਹ ਜਦੋਂ ਆਪਾਂ ਹੱਥੀਂ ਕੰਮ ਨਹੀਂ ਕਰਦੇ ਹੁੰਦੇ ਸੀਗੇ, ਉਦੋਂ ਅਸੀਂ ਜੀਰੀ ਦੇ ਟਾਈਮ ਆਹੀ ਮਤਲਬ ਟਾਈਮ ਜਿਹਾ ਹੁੰਦਾ ਸੀਗਾ ਜਦੋਂ ਜੀਰੀ ਜਿਹੀ ਵੱਢਦੇ ਹੁੰਦੇ ਸੀ ਹੱਥੀਂ, ਉਹਦੇ ਨਾਲ ਢੋਲਾਂ ਨਾਲ ਝਾੜਨੀ।
ਹੂੰ। ਹਾਂ ਹਾਂ, ਸਹੀ ਗੱਲ ਆ।
ਇੱਥੇ ਦਰਖਤ ਹੁੰਦੇ ਸੀਗੇ ਇਹ ਸਾਰੀ ਜਗ੍ਹਾ 'ਤੇ ਇੱਥੇ।
ਯਾਰ ਹੁਣ ਤਾਂ ਲੋਕ ਬਾਹਰੇ ਜਾਈ ਜਾਂਦੇ ਨੇ ਛੱਡ ਛੱਡ ਕੇ ਸਾਰੇ ਜ਼ਮੀਨਾਂ ਵੇਚ ਕੇ ਯਾਰ, ਠੇਕੇ ਦੇਈ ਜਾਂਦੇ ਨੇਗੇ।
ਸਹੀ ਗੱਲ, ਬਹੁਤ ਔਖਾ ਹੈਗਾ।
ਬਹੁਤ ਮਾੜਾ ਹਾਲ ਹੋਇਆ ਪਿਆ ਪੰਜਾਬ ਦਾ।
ਪੰਜਾਬ 'ਚ ਜਿਹੜੇ ਹੈਗੇ ਨੇ ਬਈ ਨਸ਼ਿਆਂ ਨੇ ਖਾ ਲਏ।
ਨਸ਼ਿਆਂ 'ਚ ਖਾਲੇ।
ਇੱਥੇ ਉਦੋਂ ਅਸੀਂ ਮੰਜਾ ਡਾਹੁੰਦੇ ਹੁੰਦੇ ਸੀਗੇ, ਇੱਥੇ ਬੈਠੇ ਹੁੰਦੇ ਸੀਗੇ ਤੇ ਇੰਨਾ ਘੈਂਟ ਮਾਹੌਲ ਹੁੰਦਾ ਸੀਗਾ ਬਾਬੇ, ਰੋਟੀ ਖਾਣ ਦਾ ਸਵਾਦ ਆਉਂਦਾ ਸੀ ਚਾਹ ਨਾਲ ਮਿਰਚ ਦੇ ਰੱਖ ਕੇ।
ਐ ਰੋਟੀ ਖਾਣ ਦਾ ਖੇਤ ਹੀ ਸਵਾਦ ਆਉਂਦਾ ਸੀਗਾ।
ਸੌਣ ਲੱਗੇ ਬਾਹਲਾ ਘੈਂਟ ਸੀਨ ਹੁੰਦਾ ਸੀਗਾ। ਹੁਣ ਤਾਂ ਟਾਈਮ ਬਹੁਤ ਬਦਲ ਗਿਆ ਯਾਰ,
ਬਾਕੀ ਯਾਰ ਦੇਖ ਜਿਵੇਂ ਸੁੰਨੀਆਂ ਹੋਈਆਂ ਪਈਆਂ ਨੇ ਸਾਰੀਆਂ ਲੈ।
ਕੋਈ ਨਹੀਂ ਹੈਗਾ ਖੇਤ। ਪਹਿਲਾਂ ਬਾਬੇ ਇੱਥੇ ਟਰੈਕਟਰ ਖੜੇ ਹੁੰਦੇ ਸੀਗੇ
ਹੈਂ ਚੋ ਹਰੇ ਬਾਈ ਨੂੰ ਛੱਡ ਕੇ ਲੋਕ ਯਾਰ ਬਾਹਰ ਤੁਰੀ ਜਾਂਦੇ ਨੇ, ਠੇਕੇ ਦੇ ਦਿੰਦੇ ਨੇ ਹੁਣ।
ਆਲੇ ਦੁਆਲਿਆਂ ਬਾਬੇ, ਆਹ ਟਾਈਮਾਂ 'ਚ ਤਾਂ ਬੈਠੇ ਹੁੰਦੇ ਸੀ ਲੋਕ, ਹੁਣ ਤਾਂ ਕੋਈ ਹੈਗੀ ਨਹੀਂ।
ਹਾਂ, ਕੋਈ ਨਹੀਂ ਯਾਰ, ਉਰੇ ਸੁੰਨਾ ਪਿਆ ਯਾਰ, ਕੋਈ ਵੀ ਆਉਂਦਾ ਨਹੀਂਗਾ, ਬਸ ਹਰਾ ਵੱਢ ਕੇ ਤੁਰ ਜਾਂਦੇ ਆ ਜਿਹੜਾ ਵੀ ਕੋਈ ਹੈਗਾ ਬਜ਼ੁਰਗ, ਤੇ ਬਾਕੀ ਕੁਛ ਨਹੀਂ। ਹਾਂ ਵੀ ਬਾਪੂ,
ਹੱਥੀਂ ਝਾੜਦੇ ਤੇ ਹੱਥੀਂ ਵੱਢਦੇ ਤੇ।
ਪਹਿਲਾਂ ਜ਼ਮਾਨਾ ਵੱਖਰੀ ਸੀ ਹਨਾ, ਹੁਣ ਤਾਂ ਲੋਕ ਬਾਹਰੇ ਜਾਈ ਜਾਂਦੇ ਨੇ ਹਨਾ।
ਹਾਂ ਹਾਂ ਹਾਂ।
ਪਾਪਾ ਇਹਨਾਂ ਨੂੰ ਦੱਸ, ਜਦੋਂ ਆਪਾਂ ਇੱਥੇ ਹੱਥੀਂ ਆਉਂਦੇ ਹੁੰਦੇ ਸੀ ਨਾ ਸਾਰੇ,
ਉਹ ਚੁੱਪੇ ਖੜੇ।
ਇੱਥੇ ਬਹਿੰਦੇ ਹੁੰਦੇ ਸੀ ਹਨਾ।
ਲੈ ਬਈ ਇੱਥੇ ਬਹੁਤ ਦੁਨੀਆ ਬਹਿੰਦੀ ਸੀ। ਇੱਥੇ ਤਾਂ ਆਹ ਸਾਰਾ ਭਰਿਆ ਰਹਿੰਦਾ ਸੀ ਆਹ ਗਰਾਊਂਡ ਦਾ। ਸਾਰੇ ਖੇਤਾਂ ਵਾਲੇ ਆਉਂਦੇ ਤੇ ਇੱਥੇ।
ਹਾਂ ਹਾਂ,
ਇੱਥੇ ਦਰਖਤ ਹੁੰਦੇ ਸੀਗੇ, ਇੱਥੇ ਰੋਟੀ
ਪਰ
ਦਰਖਤ ਹੁੰਦੇ ਸੀਗੇ,
ਬੜੀ ਖਾਧੀ ਸੀਗੀ।
ਹਾਂ, ਦਰਖਤ ਤੇ।
ਰੋਟੀ ਆਪਾਂ ਖੇਤ ਹੀ ਖਾਂਦੇ ਸੀ ਨਾ ਬਾਪੂ।
ਘਰ ਤੋਂ ਵੱਧ ਟਾਈਮ ਤਾਂ ਆਪਾਂ ਖੇਤ 'ਚ ਹੀ ਰਹਿੰਦੇ ਸੀਗੇ।
ਹਾਂ ਹਾਂ ਹਾਂ। ਉਰੇ ਉਰੇ ਹੀ ਰਹੇ ਦੇ ਰਹੇ ਸੀ। ਹਾੜੀ ਹਾੜੀ
ਇੱਥੇ ਰਾਤ ਨੂੰ ਵੀ ਇੱਥੇ ਸੌਂਦੇ ਸੀਗੇ। ਜੀਰੀ ਅਸੀਂ ਹੱਥੀਂ, ਜੀਰੀ ਆਪਾਂ ਹੱਥੀਂ ਇੰਨੀ ਉਹ ਕੀਤੀ ਸੀਗੀ, ਹੱਥੀਂ
ਹਾੜੀ ਵੱਢਦੇ ਤੇ ਜੀਰੀ ਵੱਢਦੇ ਤੇ।
ਹੁਣ ਤਾਂ ਮਸ਼ੀਨਾਂ ਆ ਗਈਆਂ, ਹੁਣ ਤਾਂ ਸਾਰਾ ਕੁਝ ਉਹ ਕਰਤਾ ਨਾ ਬਾਪੂ,
ਢਾਉਂਦੇ ਹੁੰਦੇ ਸੀਗੇ।
ਹੁਣ ਤਾਂ ਖਤਮ ਹੈ।
ਖਤਮ ਆ ਸਾਰਾ। ਹੁਣ ਤਾਂ ਲੋਕ ਹੱਥੀ ਝਾੜਦੇ ਸੀ, ਜੀਰੀਆਂ ਝਾੜਦੇ ਸੀਗੇ, ਕੁੱਪ ਬੰਨਦੇ ਸੀਗੇ ਹਨਾ, ਲੋਕ ਆਹ ਹਰਾ ਵੱਢਦੇ ਸੀਗੇ ਵਧੀਆ ਹਨਾ।
ਲੈ ਹੋਰ ਹੁਣ ਸਭ ਕੁਝ ਬਣਦੇ ਤੇ। ਲੈ ਹੋਰ ਹੁਣ,
ਲੋਕ ਬਾਹਰੇ ਜਾਈ ਜਾਂਦੇ ਨੇ ਸਾਰੇ, ਤੇ ਕੰਮ ਠੱਪ ਹੀ ਹੋ ਗਿਆ ਸਾਰਾ।
ਲੈ ਹੋਰ ਹੁਣ
ਬਾਬੇ ਕਿੰਨਾ ਕਾ ਫਰਕ ਹੈਗਾ ਹੁਣ ਤੇ ਪਹਿਲਾਂ ਦੇ ਜ਼ਮਾਨੇ 'ਚ?
ਬਹੁਤ ਫਰਕ ਹੈ। ਪਹਿਲਾਂ ਵਾਲਾ ਜ਼ਮਾਨਾ ਕਿੱਥੇ ਹੈ ਯਾਰ? ਪਹਿਲਾਂ ਤਾਂ ਭੈਣ ਚੋਦ ਦੀ ਚੀਜ਼ ਸਾਰੀ ਮਿਲ ਜਾਂਦੀ ਸੀ ਥੋੜ੍ਹੇ ਜਿਹੇ ਪੈਸਿਆਂ ਦੀ।
ਰੇਟ ਵੀ ਵੱਧ ਗਏ ਹਨਾ, ਚੀਜ਼ਾਂ ਮਹਿੰਗੀਆਂ ਹੋ ਗਈਆਂ।
ਲੈ ਰੇਟ ਰੇਟ ਤਾਂ ਵੱਧ ਗਏ, ਹੋਰ ਕੀ ਹੋ ਗਿਆ।
ਹੂੰ।
ਹੂੰ ਰੇਟ ਸਾਰੇ ਚੀਜ਼ਾਂ ਦੇ ਵਧੀ ਜਾਂਦੇ ਨੇ ਹਨਾ, ਲੋਕ
ਹਾਂ,
ਅੱਜ ਅਸੀਂ ਇੱਥੇ ਬੈਠੇ ਆਂਗੇ, ਬਾਪੂ ਦੀ ਅਦਾਲਤ ਆਇਆ।
ਜ਼ਮੀਨਾਂ ਵੇਚ ਵੇਚ ਕੇ
ਖੇਤ ਨੂੰ ਜਾਈ ਜਾਂਦੇ ਆ, ਇੱਧਰ ਬਾਹਰ ਜਾਈ ਜਾਂਦੇ ਨੇ।
ਬਾਹਰੇ ਜਾਈ ਜਾਂਦੇ ਨੇਗੇ ਵੇਚ ਵੇਚ ਕੇ ਹਨਾ, ਥੱਲੇ ਕੰਮ ਕਰਦੇ ਆ ਗੋਰਿਆਂ ਦੇ ਹਨਾ, ਕਿਤੇ ਗੋਰੇ ਆਪਣੇ ਥੱਲੇ ਕੰਮ ਕਰਨ ਇੱਥੇ ਆ ਕੇ।
ਲਾਹੌਰ ਨੂੰ, ਲਾਹੌਰ ਹੁਣ
ਤੇ ਭਈਏ ਜਿਵੇਂ ਕਰਦੇ ਨੇ ਉਰੇ।
ਯਾਰ ਉਹਨਾਂ ਦਾ ਵੀ ਗਲਤ ਆ ਯਾਰ, ਹਨਾ ਵੀ ਪੰਜਾਬ ਦੇ ਵਿੱਚ ਯਾਰ ਇਹ ਆਪਣੇ ਮੁੰਡੇ ਹੋਣ ਯਾਰ, ਆਪ ਕੰਮ ਕਰਨ, ਠੀਕ ਆ, ਆਪਾਂ ਨੂੰ ਲੋੜ ਹੀ ਨਾ ਹੋਵੇ ਕਿਸੇ ਦੇ ਸਹਾਰੇ ਲੈਣ ਦੀ,
ਬਈ ਇਹ ਵੀ ਕਰਦੇ ਨੇ। ਲੈ ਹੋਰ ਕੀ ਹੈ ਓਏ, ਭੈਣ ਦਾ ਜੇ ਕੰਮ ਕਰੂ ਫਿਰ ਲੋੜ ਨਹੀਂ ਪੈਂਦੀ।
ਲੋੜ ਨਹੀਂ ਪੈਂਦੀ ਹੈਗੀ। ਆਪਦਾ ਵਧੀਆ ਖਰਚਾ ਤਾਂ ਹੁੰਦਾ ਹੈਗਾ ਵਧੀਆ।
ਲੈ ਹੋਰ ਹੁਣ,
ਨਾਲੇ ਤੁਸੀਂ ਕਿਹਦੇ ਸਿਰ ਤੇ, ਸਾਡੇ ਸਿਰ ਤੇ ਵੀ ਹਾਂ ਵੀ ਸਾਡੇ ਹੈਗੇ ਨੇ ਵੀ ਮੁੰਡੇ ਹੈਗੇ ਨੇ, ਪੋਤੇ ਹੈਗੇ ਨੇ, ਵੀ ਸਾਂਭ ਲੈਣਗੇ ਸਾਨੂੰ।
ਲੈ ਹੋਰ ਹੁਣ
ਜੇ ਹੁਣ ਅਸੀਂ ਉਹ ਬਾਹਰ ਵਗ ਗਏ, ਤੁਹਾਨੂੰ ਕੌਣ ਸਾਂਭੂਗਾ ਇੱਥੇ?
ਆਪਾਂ ਇਹਦਾ ਲਸਣ ਗੁੱਡਣ ਵਾਲਾ ਪਿਆ, ਇਹ ਨਹੀਂ ਗੁੱਡਦਾ ਇਹ ਤਾਂ।
ਹੂੰ
ਜੇ ਹੁਣ ਨਸ਼ਿਆਂ 'ਚ ਪੈ ਗਏ ਬਾਪੂ ਸਾਰੇ, ਜ਼ਮੀਨਾਂ ਉਹ ਕਰੀ ਜਾਂਦੇ ਨੇ ਹਨਾ, ਨਸ਼ਿਆਂ 'ਚ ਪੈ ਗਏ ਸਾਰੇ।
ਤੇ ਤੇ ਲੈ ਹੋਰ ਹੁਣ
ਆਹ ਨਵਾਂ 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 ਨਸ਼ਾ ਆਉਂਦਾਗਾ, ਕਿਧਰੇ ਚਿੱਟਾ ਲਾਈ ਜਾਂਦੇ ਨੇ ਲੋਕ।
ਭੈਣ ਦਾ ਜਾਂ ਚਿੱਟਾ ਨਵਾਂ ਹੀ ਚੱਲ ਪਿਆ ਭੈਣ ਦਾ ਖਸਮ, ਮੈਨੂੰ ਤਾਂ ਸੁਰਤ 'ਚ ਮੈਂ ਤਾਂ ਦੇਖੀ ਨਹੀਂ ਕਦੇ।
ਉਦੋਂ ਤਾਂ ਹੁੰਦੀ ਨਹੀਂ ਸੀ, ਉਦੋਂ ਬਾਪੇ ਡੋਡੇ ਫਿਰ ਭੁੱਕੀ ਆ ਉਹਦਾ ਖਾਂਦੇ ਸੀਗੇ ਬੰਦੇ, ਮੈਂ ਕਿੰਨੇ ਕਿੰਨੇ ਕੰਮ ਕਰਦੇ ਸੀਗੇ।
ਉਹ ਤਾਂ ਭੁੱਕੀ ਖਾਂਦੇ ਤੇ ਭੁੱਕੀ ਵੀ ਸਸਤੀ ਤੀ ਉਦੋਂ ਤਾਂ,
ਲੋਕ ਲੋਕ ਬਾਪੂ ਪਹਿਲਾਂ ਜਿਵੇਂ ਭੁੱਕੀ ਖਾ ਕੇ, ਫੀਮ ਖਾ ਕੇ ਕੰਮ ਕਰਦੇ ਸੀਗੇ, ਹੁਣ ਲੋਕ ਖਾ ਕੇ ਪੈ ਜਾਂਦੇ ਨੇ ਹਨਾ, ਨਵੇਂ ਨਵੇਂ ਰੋਗ ਲੱਗਦੇ ਨੇਗੇ ਉਹ ਚੀਜ਼ਾਂ ਨਾਲ ਹਨਾ।
ਕੰਮ ਕਰਦੇ ਤੇ। ਭੈਣ ਤਾਂ ਗਲਤ ਹੈ, ਉਹਦਾ ਗਲਤ ਹੈ ਬਹਿਣਾ ਤਾਂ।
ਤੇ ਭੁੱਕੀ ਫੀਮ ਤਾਂ ਬਹੁਤ ਫਿਰ ਵੀ ਠੀਕ ਹੈਗੀ, ਲੋਕ ਕੰਮ ਕਰਦੇ ਉਹਦੇ ਨਾਲ।
ਲੈ ਹੋਰ ਹੁਣ,
ਜਿਹੜੇ ਹੁਣ ਚਿੱਟਾ ਲਾਉਂਦੇ ਨੇ ਲੋਕ, ਬਾਹਾਂ 'ਚ ਸਰਿੰਜਾਂ ਰਹਿ ਜਾਂਦੀਆਂ ਨੇ ਹਨਾ,
ਲੈ ਹੋਰ ਹੁਣ
ਬਹੁਤ ਔਖਾ ਬਾਈ।
ਬਹੁਤ ਗੰਦਾ ਨਸ਼ਾ ਚੱਲ ਰਿਹਾ।
ਉਹ ਤਾਂ ਬਈ ਇੱਕ ਦਵਾਈ ਸੀਗੀ ਹਨਾ ਵੀ ਹਾਂ ਵੀ ਬਾਪੂ ਹੋਰੀ ਖਾਂਦੇ ਸੀਗੇ, ਕੰਮ ਕਰਦੇ ਸਾਰਾ ਸਾਰਾ ਦਿਨ ਬਈ। ਕਰਕੇ ਦੇਖਿਓ ਯਾਰ, ਜਿਹੜੇ ਆਪਣੇ ਜ਼ਿਮੀਂਦਾਰ ਭਾਈ ਨੇਗੇ ਉਹਨਾਂ ਨੂੰ ਆ ਪਤਾ ਹੈਗਾ ਵੀ ਖੇਤਾਂ 'ਚ ਕੰਮ ਕਿੰਨਾ ਹੁੰਦਾ ਹੈਗਾ ਨਾ, ਬਹੁਤ ਔਖਾ ਹੁੰਦਾ ਯਾਰ। ਵੀ ਉਹਦਾ ਬਸ ਇੱਕ ਐਂ ਸੀਗਾ ਵੀ ਹਾਂ ਸਾਰਾ ਦਿਨ ਖੇਤ 'ਚ ਰਹਿਣਾ, ਕੰਮ ਕਰਨਾ, ਕਹੀ ਚਲਾਉਣੀ ਹੈਗੀ, ਹੱਥੀਂ ਸਾਰਾ ਕੰਮ ਕਰਨਾ।
ਉਦੋਂ ਤਾਂ ਭੈਣ ਦਾ ਯਾਰ
ਤੇ ਬਾਕੀ ਐਂ ਹੈਗਾ,
ਲੀ- ਲੀ- ਲੀਟਰ ਦਸ ਰੁਪਈਏ ਦਾ ਮਿਲ ਜਾਂਦਾ ਸੀ ਭੁੱਕੀ ਦਾ।
ਹਾਂ
ਹਾਂ ਹਾਂ ਬਾਪੂ, ਤੇ ਬਾਕੀ ਮੁੱਕਦੀ ਗੱਲ ਇੱਥੇ ਆਈ, ਸਾਰਾ ਇਹਨਾਂ ਦੇ ਬਦੌਲਤ ਬੈਠੇ ਆ ਉਰੇ ਹਨਾ।
ਲੈ ਹੋਰ ਹੁਣ
ਜੇ ਇਹਨਾਂ ਨੇ ਨਾ ਕੀਤਾ ਕੰਮ ਹੁੰਦਾ ਤਾਂ ਸੜਕਾਂ ਤੇ ਹੁੰਦੇ ਹੁਣ ਨੂੰ,
ਸਾਡੇ ਕੋਲ ਕੀ ਸੀਗਾ?
ਇਹ ਤਾਂ ਹੈ ਹੀ,
ਕੁਝ ਵੀ ਨਹੀਂ ਸੀਗਾ।
ਤੇ ਸਾਡੇ ਕੋਲੇ ਕੁਝ ਵੀ ਨਹੀਂ ਸੀਗਾ।
ਇਹ ਤਾਂ ਹੈ ਹੀ।
ਜੇ ਜ਼ਮੀਨਾਂ ਹੈਗੀਆਂ ਨੇ ਇਹਨਾਂ ਕਰਕੇ ਹੈਗੀਆਂ ਨੇ,
ਇੰਨਾ ਕਰਕੇ ਅਸੀਂ ਇੱਥੇ ਬੈਠੇ ਆਂ ਵੀਰੇ।
ਲੈ ਹੋਰ ਹੁਣ
ਨਹੀਂ ਜ਼ਮੀਨਾਂ ਸਾਡੇ ਕੋਲੇ ਕਿੱਥੇ ਸੀਗੀਆਂ। ਤੇ
ਇਹ ਖਤਮ ਹੀ ਹੈ।
ਪਾਪੇ ਆ ਸਾਡਾ ਨਵਾਂ ਚੈਨਲ ਹੈਗਾ ਤੇ ਸਾਰਿਆਂ ਨੂੰ ਕਹਦੇ ਵੱਧ ਤੋਂ ਵੱਧ ਸਪੋਰਟ ਕਰਿਓ ਇਹਨਾਂ ਨੂੰ, ਮੁੰਡਿਆਂ ਨੂੰ।
ਤੇ ਕਹਿੰਦੇ ਸਬਸਕ੍ਰਾਈਬ ਕਰ ਦਿਓ, ਸਪੋਰਟ ਕਰ ਦਿਓ ਕਹਿੰਦੇ ਵੱਧ ਤੋਂ ਵੱਧ।
ਅੱਛਾ
ਕਹਦੇ ਪਾਪੇ, ਕਹੇ ਵੱਧ ਤੋਂ ਵੱਧ ਆ ਮੁੰਡਿਆਂ ਨੂੰ ਸਪੋਰਟ ਕਰੋ ਭਾਈ।
ਹਾਂ, ਸਪੋਰਟ ਕਰੋ ਭਾਈ।
ਆਹ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ ਜੀ, ਸਾਰਿਆਂ ਨੂੰ ਦਿਲੋਂ ਧੰਨਵਾਦ ਜੀ। ਤੇ ਇਦੋਂ ਬਾਅਦ ਚ ਹੋਰ ਬਲੌਗ ਆਊਗਾ, ਤੇ ਆਪਣਾ ਕੋਈ ਬਲੌਗ ਨਹੀਂ ਸੀ, ਇਹ ਰਿਐਲਿਟੀ ਹੈਗੀ। ਆਪਣੇ ਪੰਜਾਬ ਜਮੀ ਖਤਮ ਹੁੰਦਾ ਹੋਣ ਚੱਲਿਆ ਹੈਗਾ। ਠੀਕ ਆ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਸਾਡਾ ਨਿਊ ਚੈਨਲ ਹੈ ਜੀ, ਇਹ ਤੇ ਬਲੌਗਸ ਆਇਆ ਕਰਨਗੇ, ਪ੍ਰੈਂਕਸ ਆਇਆ ਕਰਨਗੇ ਤੇ ਚੈਲੰਜ ਆਇਆ ਕਰਨਗੇ। ਤੁਹਾਡਾ ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ ਸਾਨੂੰ ਮੋਟੀਵੇਟ ਕਰੂਗਾ।
ਵੀਰੇ ਅਸੀਂ ਜ਼ੀਰੋ ਤੋਂ ਉੱਠੇ ਆਂਗੇ, ਸਾਨੂੰ ਕੁਝ ਵੀ ਨਹੀਂ ਪਤਾ। ਤੁਹਾਡਾ ਇਕੱਲਾ ਇਕੱਲਾ ਕਮੈਂਟ ਸਾਡੇ ਲਈ ਬਹੁਤ ਜ਼ਰੂਰੀ ਹੈਗਾ ਹਨਾ। ਜਿਹੜਾ ਤੁਸੀਂ ਚੈਲੰਜ ਦਵੋਗੇ ਜਾਂ ਪ੍ਰੈਂਕਸ ਦੀ ਵੀਡੀਓ ਕਹੋਗੇ ਵੀ ਹਾਂ ਤੁਸੀਂ ਆਹ ਆਹ ਕੰਟੈਂਟ ਤੇ ਬਣਾਓ, ਅਸੀਂ ਉਹੀ ਬਣਾਵਾਂਗੇ, ਠੀਕ ਆ। ਤੇ ਹਾਂ ਜਿਹੜੀ ਪਹਿਲਾਂ ਵੀਡੀਓ ਬਣਾਈ ਸੀ ਬਈ, ਉਹ ਕੋਈ ਬਲੌਗ ਨਹੀਂ ਹੈ, ਕੁਝ ਵੀ ਨਹੀਂ ਹੈਗਾ, ਉਹ ਰਿਐਲਿਟੀ ਆ। ਜਦੋਂ ਅਸੀਂ ਸੱਤ ਅੱਠ ਸਾਲ ਦੇ ਹੁੰਦੇ ਸੀ ਨਾ ਸਾਰੇ, ਮਤਲਬ ਅਸੀਂ ਫੈਮਿਲੀ ਇੱਥੇ ਖੇਤ ਹੁੰਦੀ ਸੀਗੀ, ਤੇ ਅੱਜ ਦੇ ਟਾਈਮ 'ਚ ਯਾਰ ਕੋਈ ਵੀ ਨਹੀਂ ਹੈਗਾ ਇੱਥੇ। ਆ ਜਾਂਦੇ ਆ, ਗੇੜਾ ਮਾਰ ਕੇ ਚਲੇ ਜਾਂਦੇ ਆ ਯਾਰ। ਤੇ ਬਾਕੀ ਜਨਰੇਸ਼ਨ ਯਾਰ ਅੱਜ ਦੀ ਹਨਾ ਬਾਹਰ ਚਲੀ ਗਈ, ਤੁਹਾਨੂੰ ਪਤਾ ਹੀ ਹੈਗਾ, ਕੁਝ ਨਹੀਂ ਰਿਹਾ ਹੈਗਾ,
ਕੋਈ ਨਸ਼ੇ 'ਚ ਪੈ ਗਿਆ, ਕੋਈ ਬਾਹਰ ਚਲੀ ਗਈ ਯਾਰ, ਤੇ ਜਮੀ ਖਾਲੀ ਹੋ ਗਈ।
ਖੇਤ ਖਾਲੀ ਹੋ ਗਏ ਯਾਰ, ਮਤਲਬ ਬਹੁਤ ਔਖਾ ਯਾਰ, ਮਤਲਬ ਘਰਦਿਆਂ ਦਾ ਵੀ ਬਹੁਤ ਔਖਾ ਹੈਗਾ ਹਨਾ। ਪਿੱਛੇ ਮਤਲਬ ਜਿਨ੍ਹਾਂ ਦੇ ਸਹਾਰੇ ਹੁੰਦੇ ਯਾਰ, ਸਾਡੀ ਸਹਾਰੇ ਨੇ ਘਰ ਦੇ ਹਨਾ, ਵੀ ਸਾਡੇ ਸਿਰ ਤੇ ਮਤਲਬ ਵੀ ਹਾਂ ਵੀ ਸਾਡੇ ਜਵਾਕ ਹੈਗੇ ਨੇ ਵੀ ਸਾਨੂੰ ਸਾਂਭ ਲੈਣਗੇ ਯਾਰ, ਉਹਨਾਂ ਦਾ ਵੀ ਬਹੁਤ ਔਖਾ ਹੋ ਗਿਆ। ਵੀ ਇਹ ਕੋਈ ਬਲੌਗ ਨਹੀਂ ਹੈਗਾ, ਇਹ ਰਿਐਲਿਟੀ ਹੈਗੀ, ਸੱਚੀ ਹਕੀਕਤ ਹੈਗੀ ਵੀ ਹਨਾ ਅਸੀਂ ਪਹਿਲਾਂ ਮੋਟਰ ਤੇ ਹੀ ਬੈਠੇ ਰਹੇ ਜੀ, ਹੱਥੀਂ ਕੰਮ ਹੁੰਦਾ ਸੀ, ਉਹਦਾ ਮਸ਼ੀਨਰੀ ਆ ਗਈ ਯਾਰ।
ਹੁਣ ਮਸ਼ੀਨਰੀ ਆ ਗਈ, ਹੱਥੀਂ ਸਾਰਾ ਕੰਮ ਹੁੰਦਾ ਸੀਗਾ, ਜੀਰੀ ਝਾੜਨਾ, ਸਭ ਕੁਝ ਕਰਨਾ, ਪਰਾਲੀ ਕਰਨੀ, ਸਾਰਾ ਕੁਝ, ਕੁੱਪ ਬੰਨਣੇ, ਸਾਰਾ ਕੁਝ ਇੱਕੋ ਹੀ ਗੱਲ ਹੁੰਦੀ, ਹੱਥਾਂ ਨਾਲ ਹੀ ਹੁੰਦਾ ਸੀ ਸਾਰਾ ਕੰਮ। ਮਸ਼ੀਨਾਂ ਆ ਗਈਆਂ, ਹੁਣ ਮਸ਼ੀਨਾਂ ਸਾਰਾ ਕੁਝ ਕਰਦੀਆਂ।
ਹੁਣ ਤਾਂ ਦਸ ਦਿਨਾਂ 'ਚ ਸਾਰਾ ਕੰਮ ਨਿਬੇੜ ਕੇ ਬੰਦਾ ਵਿਹਲਾ ਹੋ ਜਾਂਦਾ ਹੈਗਾ ਤੇ ਟੈਨਸ਼ਨਾਂ ਇੰਨੀਆਂ ਵੱਧ ਗਈਆਂ ਬੰਦੇ ਦੀਆਂ ਹਨਾ ਵੀ ਪੈਸੇ ਦਿੱਕਤ ਨਹੀਂ, ਬਹੁਤ ਔਖਾ ਹੋ ਜਾਂਦਾ ਹੈਗਾ। ਤੇ ਬਈ ਇਹੀ ਸੀ ਸਾਡੀ ਮੇਨ ਮਕਸਦ ਤਾਂ ਇਹੀ ਸੀਗਾ ਵੀ ਹਾਂ ਤੁਹਾਨੂੰ ਇੰਟਰੋਡਕਸ਼ਨ ਦਈਏ ਸਾਡੀ, ਵੀ ਅਸੀਂ ਦੱਸੀਏ ਤੁਹਾਨੂੰ ਵੀ ਆਹ ਸਾਡਾ ਨਵਾਂ ਚੈਨਲ ਹੈਗਾ ਹਨਾ, ਵੀ ਵੱਧ ਤੋਂ ਵੱਧ ਸਪੋਰਟ ਕਰੋ ਬਈ ਤੇ ਧੰਨਵਾਦ ਵੀਰੇ।
ਧੰਨਵਾਦ ਵੀਰੇ, ਦਿਲੋਂ ਧੰਨਵਾਦ ਤੁਹਾਡਾ, ਤੇ ਸਪੋਰਟ ਜ਼ਰੂਰ ਕਰਿਓ ਯਾਰ।